ਪੂਰੇ ਸਿੱਖ ਜਗਤ ਦਾ ਸਾਥ, ਵਕੀਲਾਂ ਦੀ ਭੂਮਿਕਾ ਤੇ ਜੱਜ ਦਾ ਲੀਗਲ ਫੈਸਲਾ,
ਜੀ,
ਇਹ ਪੰਥ ਦੀ ਜਿੱਤ ਆ।
ਅਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਉਹ ਸਹੀ ਨਹੀਂ ਕੀਤੀ, ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਜੀ।
ਜਦੋਂ ਇਹਨਾਂ ਨੇ ਮੇਰੇ ਤੇ ਐਫ ਆਈ ਆਰ ਦਰਜ ਕੀਤੀਆਂ, ਮੈਨੂੰ ਤੇ ਉਦੋਂ ਵੀ ਜ਼ਮਾਨਤਾਂ ਮਿਲ ਗਈਆਂ, ਮੈਂ ਬਰੀ ਹੋਇਆ। ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਇੱਜ਼ਤ ਬਰੀ ਹੋਇਆ।
ਜੀ। ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਘਰੋਂ ਸੋਚ ਕੇ ਗਏ ਸੀ ਤੁਸੀਂ ਜੀ, ਜਾਂ ਉੱਥੇ ਜਾ ਕੇ ਮਨ ਬਣਿਆ? ਥੋੜਾ ਜਿਹਾ ਬਰੀਫ ਕਰ ਦਿਓ।
ਵੇਖੋ, ਇਹ ਮਨ ਮੇਰਾ ਨਹੀਂ ਇਹ ਪੂਰੇ ਸਿੱਖ ਜਗਤ ਦਾ ਮਨ ਆ।
ਜੀ, ਜੀ।
ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼ ਦੇ ਤਹਿਤ ਕੀਤਾ ਕੰਮ।
ਕਿਹਦੀ ਸਾਜ਼ਿਸ਼ ਆ?
ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ।
ਪ੍ਰਗਟਾਵਾ। ਕਿਹਦੀ ਸਾਜ਼ਿਸ਼ ਆ?
ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ।
ਕਿਹੜੇ? ਮੇਰਾ ਨਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ,
ਜੀ,
ਗੁਰੂ ਪੰਥ ਨੂੰ ਸਮਰਪਿਤ ਹਾਂ।
ਜੀ।
ਦਸਮ ਪਾਤਸ਼ਾਹ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨੇ ਆ।
ਕੀ ਮੰਨਦੇ ਹੋ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ, ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ, ਤਾਂ ਐਡਾ ਵੱਡਾ ਕਦਮ ਚੁੱਕਿਆ ਜੀ?
ਉਹਨੇ ਤਾਂ ਸਜ਼ਾ ਮੰਨੀ ਨਹੀਂ, ਸਜ਼ਾ ਨਹੀਂ ਤਨਖਾਹ, ਉਹਨੇ ਤੇ ਮੰਨੀ ਨਹੀਂ, ਉਹ ਤੇ ਮੁੱਕਰ ਗਿਆ ਉਹਦੇ ਤੋਂ ਵੀ।
ਜੀ ਜੀ
ਦੇਖੋ, ਇਹ ਜ਼ਮਾਨਤ ਬਹੁਤ ਲੇਟ ਮਿਲੀ ਆ। ਇਹੋ ਜਿਹੇ ਛੋਟੇ-ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦਿਨਾਂ ਜ਼ਮਾਨਤ ਮਿਲਦੀ ਆ।
ਜਿਹੜਾ ਅਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ।
ਉਹ ਦੇਖੋ, ਅਕਾਲੀ ਦਲ ਤਾਂ ਹੈ ਹੀ ਨਹੀਂ ਹੁਣ, ਉਹ ਤਾਂ ਅਕਾਲੀ ਅਕਾਲੀ ਦਲ ਦਲ ਹੀ ਆ ਉਹ। ਉਹ ਹੁਣ ਐਵੇਂ ਅੱਕੀ ਪਲਾਈ ਹੱਥ ਮਾਰਦੇ ਆ। ਜਿਹੜਾ ਉਹਨਾਂ ਦਾ ਬੁਲਾਰਾ ਅਰਸ਼ਦੀਪ ਕਲੇਰ, ਉਹ ਕੱਲ ਦਾ ਮੀਡੀਆ ਦੇ ਉੱਤੇ ਬੋਲਣ ਡਿਆ। ਉਹਨੂੰ ਕਹਾ ਤੂੰ ਵਕੀਲ ਆ, ਜੇ ਤੈਨੂੰ ਇਤਰਾਜ਼ ਸੀ ਤੇ ਕੰਟੈਸਟ ਕਰਦਾ ਬੇਲ ਆ ਕੇ, ਵਿਕਟਮ ਵੱਲੋਂ ਵਕੀਲ ਖੜਾ ਹੁੰਦਾ। ਉਹ ਮੀਡੀਆ ਦੇ ਵਿੱਚ ਬਹਿ ਕੇ ਗੱਲਾਂ ਕਰਨੀਆਂ ਵੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ। ਉਹਨੂੰ ਪੁੱਛੇ, ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ, ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ। ਅਦਾਲਤ ਦਾ ਪ੍ਰੋਸੈਸ ਆ, ਤੁਸੀਂ ਵਕੀਲ ਹੋ, ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ। ਦੂਜੀ ਗੱਲ, ਅਰਸ਼ਦੀਪ ਕਲੇਰ ਦਾ ਪਿਓ ਕਲੇਰ, ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਹਾ, ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੇ ਕਿੰਨੇ ਸੈਂਕੜੇ ਪੁਲਿਸ ਵਾਲਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ ਦੇ ਬਾਹਰੋਂ ਬਾਹਰ ਜ਼ਮਾਨਤਾਂ ਦਵਾਈਆਂ, ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ ਸੱਤਰ ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਜ਼ਮਾਨਤ ਕਿਉਂ ਮਿਲ ਗਈ? ਆਪ ਤਾਂ ਤੁਸੀਂ ਕਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਹਰੋਂ ਬਾਹਰ ਦਿੱਤੀਆਂ। ਜਸਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਸੁਮੇਧ ਸੈਣੀ ਦਾ ਅਰਸ਼ਦੀਪ ਵਕੀਲ ਕਲੇਰ ਦਾ ਵਕਾਲਤਨਾਮਾ ਲੱਗਾ ਹੋਇਆ। ਤੁਸੀਂ ਤਾਂ ਕਾਤਲਾਂ ਦੇ ਭਾਈਵਾਲ ਹੋ, ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ, ਕਰੋੜਾਂ ਰੁਪਈਆਂ ਦਾ ਫੰਡ ਬਣਾਇਆ, ਉਹਦੇ ਵਿੱਚੋਂ ਹੀ ਪਰਵਰਿਸ਼ ਹੋਈ ਆ ਅਰਸ਼ਦੀਪ ਕਲੇਰ ਦਾ ਪਿਓ ਚ, ਜੋ ਗੁਰੂ ਰਾਮਦਾਸ ਦੀ ਗੋਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਰਵਰਿਸ਼ ਉਹਨਾਂ ਪੁਲਿਸ ਵਾਲਿਆਂ ਦੇ ਕੇਸਾਂ ਦੀ ਹੋਈ ਆ। ਸੋ ਉਹ ਕੀ ਕਹਿੰਦੇ ਆ, ਉਹ ਪੰਥ ਵੱਲੋਂ ਤਾਂ ਵੀਹ ਸਾਲ ਪਹਿਲਾਂ ਹੀ, ਤੀਹ ਸਾਲ ਪਹਿਲਾਂ ਹੀ ਨਿਕਾਲ ਦਿੱਤੇ ਸੀ, ਪੰਜਾਬ ਦੇ ਲੋਕਾਂ ਨੇ ਵੀ ਨਿਕਾਲਤੇ। ਤੇ ਹੁਣ ਅਕਾਲੀ ਦਲ ਨਹੀਂ ਹੈਗਾ, ਉਹ ਸਕੂਟਰੀ ਪਾਰਟੀ ਆ, ਸਾਰੀ ਪਾਰਟੀ ਇੱਕ ਐਕਟਿਵਾ ਦੇ ਉੱਤੇ ਆ ਜਾਂਦੀ ਆ। ਸੋ ਉਹਨਾਂ ਦੇ ਉਹ ਹੁਣ ਤਿੰਨ ਐਮਐਲਏ, ਮਨਪ੍ਰੀਤ ਵਾਲੀ ਵੱਖਰਾ ਹੋ ਗਿਆ। ਸੋ ਉਹ ਬਿਲਕੁਲ ਛੋਟੀ।